ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਨੀਟੇ ਭਾਜੀ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਗੁਰੂ ਮਹਾਰਾਜ ਦੀ।
ਚਲੋ ਵਧੀਆ ਚੀਜ਼ ਆ। ਨਿਕਲ ਗਿਆ ਪਹਿਲਾ ਮਾਲ ਫਿਰ?
ਹਾਂਜੀ ਹਾਂਜੀ, ਨਿਕਲ ਗਿਆ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਨੀਟਾ।
ਹਾਂਜੀ।
ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
99144 60561।
ਠੀਕ ਹੈ ਜੀ। ਤੇ ਅੱਜ ਆਪਣੇ ਕੋਲ ਤਿੰਨ ਸੂਈਆਂ, ਤਿੰਨ ਗੱਭਣਾਂ ਤੇ ਇੱਕੋ ਸੂਈ ਹੈ ਨਾ?
ਹਾਂਜੀ ਹਾਂਜੀ।
ਤੇ ਇੱਕ ਝੋਟੀ ਆ।
ਚਾਰ ਦੰਦ ਕੱਟੀ ਆ ਭਾਜੀ।
ਅੱਛਾ।
ਹੁਣੇ ਹੀ ਲਿਆਈ, ਘੰਟਾ ਕੁ ਹੋਇਆ।
ਠੀਕ ਆ।
ਹਾਂਜੀ।
ਹਾਂ, ਦੇਖ ਸਕਦੇ ਸੋਹਣੀ ਝੋਟੀ ਆ, ਬਾਕੀ ਚੰਗਾ ਕੱਦ ਕਾਠ ਆ।
ਸਫਾਈਆਂ ਵੇਖੋ ਥੱਲੇ, ਚਾਰ ਚੁਫੇਰੋਂ ਥਣ ਕੋ ਮਿਲ ਲਿਆ, ਗਿੱਠਾਂ ਗਿੱਠਾਂ ਦੇ ਵਿਰਲਾ ਆ। ਆ ਵੇਖ ਲਓ, ਆ ਵੇਖ ਲਓ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਭਾਜੀ ਝੋਟੀ ਦਾ ਰਵੇ ਬੜੇ ਚੰਗੇ ਚਵਾਈ ਆ।
ਠੀਕ ਆ।
ਦੁੱਧ 12-13 ਕਿਲੋ ਝੋਟੀ ਚਵਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਇਹ ਆ ਕਿ ਜੇ ਟਾਈਮ ਨੇ ਲੈ ਜਾਣਾ ਵਾ, ਵਿਸਾਖੀ ਤੱਕਰ ਤਿਆਰ ਹੋ ਜਾਊਗੀ।
ਦੇਣਾ ਮੈਂ 15 ਖੜਦੀ ਜੇ ਪੂਰੇ।
15 ਦਿਨ ਅਜੇ ਖੜਦੀ ਆ।
ਹਾਂ।
ਪਰ ਇਹ ਆ ਕਿ ਸੋਹਣੀ ਝੋਟੀ ਆ, ਮੰਡੀ 'ਚ ਪਾਉਣ ਵਾਲੀ ਝੋਟੀ ਆ ਜਿਹੜੀ। ਜਿਹੜੇ ਵੀਰ ਮੰਡੀ ਦਾ ਦਏ ਮਾਲ ਇਕੱਠਾ ਕਰਨ, ਸੂਆ ਪਹਿਲਾ ਹੀ ਆ ਇਹਦਾ। ਹਾਂਜੀ, ਅੱਜ ਲੈ ਆਓ ਜੀ।
ਵੱਡੀ ਝੋਟੀ।
ਲੈ ਜਾਓ ਜੀ, ਬੰਦ। ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੇਖ ਲਓ ਵੀਰ ਜੀ, ਝੋਟੀ ਵੱਡੀ ਆ।
ਜਾਇਜ਼ ਜਿਹਾ ਕਰ ਦਈਏ।
ਛੋਟੀ ਝੋਟੀ ਨਹੀਂ ਆ। ਕਿੰਨਾ ਕਰੀਏ ਜਾਇਜ਼, ਤੁਸੀਂ ਦੱਸ ਦਿਓ।
ਜਾਇਜ਼ ਜਿਹਾ ਕਰ ਦਈਏ।
ਮੇਰਾ ਜੀ ਕਰਦਾ ਲੱਖ ਹੀ ਮੰਗ ਲਈਏ।
ਵੇਖ ਲਓ, ਨਹੀਂ ਅੰਦਰ ਕਰ ਦਈਏ ਲੱਖੋਂ। ਕੋਈ ਸਾਂਭਣੀ ਆ ਕਿਸੇ ਨੇ, ਸਾਂਭ ਛੱਡ ਦਈਏ।
90,000 ਵੀਰ ਜੀ ਦੇ ਦਈਏ।
ਕੋਈ ਹੈਗੇ ਕੋਈ 1000 2000 ਦੀ ਕਸਰ ਤੇ ਕੱਢ ਦਈਏ।
ਦੱਸੋ ਤੁਸੀਂ।
88 ਦੀ ਦੇ ਦਈਏ।
85 ਦੀ ਦੇ ਦਈਏ।
ਅੱਛਾ, 85,000 ਦੀ।
ਹਾਂਜੀ।
ਬਾਕੀ ਛੋਟ ਛਾੜ ਮੌਕੇ ਤੇ।
ਉਹ ਚੋਂ ਵੀਰ ਜੀ 1000 ਹੋਰ ਛੋਟ ਕਰਾਂਗੇ।
ਠੀਕ ਹੈ ਜੀ।
ਝੋਟੀ ਵੇਖ ਲਓ, ਕਹਿੰਦੇ ਤੇ ਦੰਦ ਵੀ ਫੜ ਕੇ ਵਿਖਾ ਦੇਣੇ, ਚੌਗੀ ਆ।
ਦਿਖਾ ਦਿਓ ਜੇ ਫੜ ਦਿਖਾਉਂਦੀ ਤੇ।
ਮੂੰਹ ਫੜਨਾ ਕਰੇ, ਚੈੱਕ ਕਰਕੇ ਲਿਆਂਦੀ।
ਉਤਰਾ ਤੁਸੀਂ ਚੈੱਕ ਕਰਕੇ ਲਿਆਂਦੀ?
ਹਾਂਜੀ, ਚੈੱਕ ਕਰਕੇ, ਜਿਹੜਾ ਇੱਥੇ ਆਉਣਾ ਉਹ ਵੀ ਚੈੱਕ ਕਰਕੇ ਖੜੇ। ਆ ਵੇਖ ਲਓ।
ਹਾਂ, ਦੇਖ ਸਕਦੇ ਪਿਓਰ ਚਾਰ ਦੰਦ ਇਹਦੇ।
ਪਿਓਰ ਚੌਗੀ ਆ।
ਸਾਈਡ ਵਾਲੇ ਦੰਦ ਇਹਦੇ ਜਿਹੜੇ ਟੁੱਟਣ ਵਾਲੇ ਆ, ਜਿਹੜੇ ਇਹਦੇ ਕੁਛ ਪੱਠੇ ਜੇ ਵੀ ਗਾੜੀ ਆਏ ਆ। ਬਾਕੀ ਕੋਈ ਵੀਰ ਆਪਣੇ ਵੀ ਇੱਥੇ ਆ ਕੇ ਚੰਗੀ ਤਰ੍ਹਾਂ ਚੈੱਕ ਕਰਕੇ ਲਿਜਾ ਸਕਦਾ ਵਾ।
ਤੇ ਹੁਣ ਜਿਹੜੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ। ਸੂਆ ਵੀਰ ਜੀ ਇਹਦਾ ਕਿੰਨਵਾਂ ਜੇ?
ਇਹ ਵੀ ਮੂੰਹੋਂ ਚੌਗੀ ਜੇ ਵੀਰ ਜੀ।
ਅੱਛਾ, ਇਹ ਮੂੰਹ ਚਾਰ ਦੰਦ।
ਪਹਿਲਾ ਸੂਆ ਵੇਖ ਲਓ, ਮੀਟਰ ਮੀਟਰ ਗਾਂਹ ਨੂੰ ਚੱਡਾ ਵੱਛੀ ਦਾ।
ਠੀਕ ਆ, ਚੰਗੀ ਤਿਆਰ ਹੋਣ ਦੀ ਆ।
ਜੁੜੀ ਕਿਤਰਾ ਆ।
ਥਣਾਂ ਦਾ ਸਾਈਜ਼ ਗਿਆ, ਥਣ ਜੇ ਹੁਣ ਤੋਂ ਹੀ ਹੱਥ ਚ ਆਉਣ ਵਾਲੇ ਆ।
ਵੱਛੀ 20 ਤੋਂ ਪਲੱਸ ਪਹਿਲਣ ਹੀ ਦਊਗੀ।
ਠੀਕ ਆ।
ਹਾਂਜੀ, ਇੱਧਰ ਵੇਖ ਲਓ, ਭਾਵੇਂ ਥੱਲੇ ਜਿੱਧਰ ਦੀ ਮਰਜ਼ੀ ਬਹਿ ਜਾਓ।
ਠੀਕ ਹੈ ਜੀ, ਲਿਆ ਖੋਲੋ ਫਿਰ ਤੋਰ ਦਈਏ।
ਚਾਰ ਦੰਦ ਮੂੰਹ, ਕੋਈ ਆਣ ਕੇ ਮੇਰਾ ਵੀਰ ਚੈੱਕ ਕਰਕੇ ਖੜੇ।
ਠੀਕ ਹੈ ਜੀ।
ਹਾਂ, ਬਾਕੀ ਬਣੂ ਬਹੁਤ ਜ਼ਿਆਦਾ।
ਤੇ ਇਹਦਾ ਮੁੱਲ ਕੀ ਰੱਖਣਾ ਆਪਾਂ?
ਮੁੱਲ ਵੀਰ ਜੀ 65 ਕਰ ਲਈਏ।
65 ਨਾ ਕਰੀਏ।
ਹਾਂਜੀ।
ਜਾਇਜ਼ ਕਰੀਏ ਕੋ।
ਦੱਸੋ ਕਿੰਨਾ ਕਰੀਏ?
60 ਦੀ ਦੇ ਦਈਏ ਪੂਰੇ ਦੀ।
60 ਤੋਂ ਵੀ ਅੰਦਰ ਵੀਰ ਜੀ ਦੇਣੀ ਆ।
ਕਿੰਨੀ?
ਹਾਂਜੀ, ਮੰਨ ਲਓ ਦੇ ਦਈਏ ਆਪਾਂ 57,000 ਦੀ।
ਅੱਛਾ, 57,000 ਦੀ।
ਹਾਂਜੀ।
ਬਾਕੀ ਮਾਣ ਤਾਣ ਮੌਕੇ ਤੇ ਹੋਰ ਕਰ ਦੋਗੇ?
ਕਰ ਦੋ ਜਿਹੜਾ ਕਰਨਾ ਹੈ।
ਪੂਰੇ 55 ਦੀ ਕਰ ਦੋ ਫਿਰ।
ਪੂਰੇ 55 ਦੀ ਵੀਰ ਜੀ ਦੇ ਦਾਂਗੇ, ਉਹ ਚੋਂ 500 ਛੋਟ ਕਰ ਦਾਂਗੇ।
ਠੀਕ ਹੈ ਜੀ।
ਵੱਛੀ ਵੇਖ ਲਓ ਤੁਸੀਂ।
ਬਾਕੀ ਇਹ ਆ ਕਿ ਸੋਹਣੀ ਵੈੜ ਆ, ਗਰਮੀਆਂ ਵਾਲੀ ਆ, ਗਾੜੀ ਗਰਮੀ ਦਾ ਮੌਸਮ
ਦੁੱਧ ਵੱਛੀ 20 ਤੋਂ ਪਲੱਸ ਦਊਗੀ ਪਹਿਲਣ ਹੀ।
ਠੀਕ ਹੈ ਜੀ।
ਵੇਖ ਲਓ ਚੱਡਾ ਕਿਤਨਾ।
ਤੇ ਹੈਗੀ ਠੰਡੀ ਧੀਰੀ, ਇਹ ਚੀਜ਼ ਦਾ ਬੜਾ ਵਾਧਾ ਵਾ ਠੰਡੀ ਧੀਰੀ ਦਾ।
ਥਣ ਵੇਖੋ ਕਿੱਡਾ ਕਮਾਲ ਦਾ ਲੱਗਾ ਵੱਛੀ ਨੂੰ।
ਥਣ ਵੀ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ। ਤੇ ਹੁਣ ਇੱਕ ਆ ਵੀ ਕ੍ਰੋਸ ਹੀ ਆ।
ਜੀ ਬੜੀ ਠੰਡੀ ਆ, ਵੇਖੋ ਦੂਜਾ ਸੂਆ ਸੂਣੀ ਆ।
ਠੀਕ ਆ।
ਵੇਖੋ।
ਸਾਹੀਵਾਲ ਕ੍ਰੋਸ ਆ ਇਹ, HF।
ਇੱਧਰ ਵੇਖੋ, ਥਣ ਵੇਖੋ ਕਿੱਡਾ ਪਿਆਰਾ ਵੱਛੀ ਨੂੰ।
ਤੋਰ ਦੋ ਇਹਨੂੰ ਵੀ। ਇਹ ਕਿੰਨੇ ਕੁ ਦੁੱਧ ਵਾਲੀ ਉਤਰਾ?
ਦੁੱਧ ਵੀਰ ਜੀ ਨੇ ਪਹਿਲਣ ਨੇ ਚਵਾਇਆ 16-17।
ਅੱਛਾ।
20 ਕਿਲੋ ਵਾਲੀ ਵੱਛੀ ਵੀ ਬਣਦੀ ਬਹੁਤ ਜ਼ਿਆਦਾ, ਤਾਂ ਆਪੇ ਵੇਖ ਲੈਣੀ ਕਿੱਦਾਂ ਝਾਲਰ ਝੁੱਲਰ ਵਾਲੀ ਆ।
ਤਿਆਰ ਹੋਣੀ ਆ ਜੇ, ਹਨਾ?
ਦਿਨ ਹਫਤਾ ਨੇ ਲੈ ਜਾਣਾ ਜੀ।
ਠੀਕ ਹੈ ਜੀ।
ਹਾਂ, ਠੰਡੀ ਸੀਲ ਬੜੀ ਹੈ ਵੀ, ਵੇਖੋ ਕਿੱਦਾਂ ਬਣਨੀ।
ਤੇ ਇਹਦਾ ਵੀਰ ਜੀ ਕਿੰਨਾ ਕੁ ਮੁੱਲ ਜੇ?
ਮੁੱਲ ਵੀਰ ਜੀ ਇਹਦਾ ਹੈਗਾ ਜੀ 52,000।
ਅੱਛਾ।
ਹਾਂਜੀ।
ਤੇ ਵਿੱਚ ਮਾਣ ਤਾਣ?
ਦੱਸੋ ਕਿੰਨਾ ਕਰੀਏ ਮਾਣ?
ਕਿੰਨੇ ਜੀ? ਯੈਸ ਨੋ ਹੀ ਕਰ ਦੋ ਆਪ ਹੀ।
ਪੰਜ ਛੱਡ ਦਈਏ।
ਦੋ ਹੋਰ ਛੱਡ ਦਈਏ, ਪੂਰੇ 45 ਦੇ ਦਈਏ ਫਿਰ।
45 ਦੀ ਵੀਰ ਜੀ ਦੇ ਦਾਂਗੇ, ਉਹ ਚੋਂ 500 ਛੋਟ ਕਰ ਦਾਂਗੇ।
ਠੀਕ ਹੈ ਜੀ।
ਬਾਕੀ ਠੰਡੀ ਇੰਨੀ ਜੇ, ਇੱਧਰ ਵੇਖ ਲਓ।
ਬਾਕੀ ਅਜੇ ਤਿਆਰ ਹੋਣੀ ਆ, ਅਜੇ ਢਿੱਲਾ ਢੁੱਲਾ ਹਵਾਨੇ ਚ ਕਾਫੀ।
ਇੰਨੀ ਜ਼ਿਆਦਾ ਬਣਨੀ ਵੱਛੀ ਆ, ਵੇਖੋ।
ਠੀਕ ਹੈ ਜੀ।
ਕਿੱਦਾਂ ਕਮਾਲਾਂ ਵੇਖੋ।
ਠੀਕ ਆ।
ਠੰਡੀ ਬਹੁਤ ਹੈ।
ਤੇ ਆਹ ਸੂਈ ਸਵਾਈ ਆ ਗਈ, ਹਨਾ?
ਸੂਈ ਜੇ ਵੀਰ ਜੀ, ਇਹਨੂੰ ਛੇਵਾਂ ਦਿਨ ਸੂਈ ਨੂੰ।
ਬੱਚਾ ਕੀ ਜੇ ਮਗਰ?
ਵੱਛਾ ਜੇ।
ਮਗਰ ਇਹਦੇ ਵੱਛਾ ਹੈ।
ਹਾਂਜੀ।
ਲਿਆ ਤੋਰ ਦਈਏ ਇਹਨੂੰ ਵੀ। ਥਣ ਇਹਦੇ ਕੋ ਵੀ ਚੰਗਾ ਲੱਗਾ।
ਬੜੀ ਚੰਗੀ ਚੋਣ ਚਾਣ, ਕੋਈ ਵੰਗਾ ਕੁਛ ਨਹੀਂ, ਇਸ ਤਰ੍ਹਾਂ ਹੀ ਰੱਸੀ।
ਬਾਕੀ ਹੈਗੀ ਇਹ ਵੀ ਜਰਸੀ ਚ ਆ।
ਹਾਂ।
ਸਾਰਾ ਗਰਮੀ ਵਾਲਾ ਮਾਲ ਹੀ ਆ ਅੱਜ।
ਥਣ ਥੁਣ ਬੜਾ ਚੰਗਾ ਲੱਗਾ ਜੀ।
ਕਿੰਨਾ ਦੁੱਧ ਮੌਕੇ ਤੇ ਤਿਆਰ ਜੇ ਇਹਦੇ ਕੋਲ?
ਦੁੱਧ ਵੀਰ ਜੀ ਹੁਣ 12 ਤੋਂ 13 ਹੋਊਗਾ।
ਤਿਆਰ ਜਿਹੜਾ ਬਿਲਕੁਲ।
ਤਿਆਰ ਜਿਹੜਾ, ਬਾਕੀ ਦੁੱਧ 15-16 ਕਿਲੋ ਐ ਬੜੇ ਆਰਾਮ ਨਾਲ ਚਵਾਈ ਜਾਊਗੀ। ਚੋਣ ਚਾਣ ਇੱਕ ਨੰਬਰ ਜੇ, ਕੋਈ ਰੱਸੀ ਰੁੱਸੀ ਨਹੀਂ ਪਾਉਣੀ, ਉਦਾਂ ਹੀ ਚੋਣੀ ਹੈ।
ਠੀਕ ਹੈ ਜੀ। ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ 45 ਕਰ ਲਈਏ।
45 ਦਾ ਕਰੀਏ, ਕੁਛ ਜਾਇਜ਼ ਕਰ ਦਈਏ।
ਪੂਰੇ 40 ਦੀ ਦੇ ਦਈਏ।
40,000 ਦੀ। ਵਿੱਚੋਂ ਛੋਟ ਕਰ ਦੋਗੇ?
ਦੱਸੋ।
2000 ਛੋਟ ਕਰ ਦਈਏ ਫਿਰ।
ਕਰ ਦਨੇ 38 ਦੀ ਵੀਰ ਜੀ ਦੇ ਦਾਂਗੇ।
ਠੀਕ ਹੈ ਜੀ।
38 ਚੋਂ ਵੀ 500 ਰੁਪਈਆ ਛੱਡ ਦਾਂਗੇ, ਛੋਟ ਕਰ ਦਾਂਗੇ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹੋ ਵੀਰ ਜੀ, ਸੂਈ ਤੇ ਇੱਕੋ ਹੀ ਆ।
ਹਾਂਜੀ।
ਜੇ ਨਹੀਂ ਕੋਈ ਆ ਸਕਦਾ, ਸਾਡੇ ਕੋਲ ਵੀਡੀਓ ਕਾਲ ਤੇ ਚਵਾ ਲੇ।
ਚਵਾ ਲੇ ਹਨਾ, ਤਸੱਲੀ ਕਰਕੇ।
ਚਵਾ ਕੇ ਤੇ ਬਾਕੀ ਟਿੱਪਣੀਆਂ ਤਿੱਪ ਲਏ, ਅਸੀਂ ਤਸੱਲੀ ਕਰਕੇ ਆਂਦੀ ਅਗਲਾ।
ਆ ਇੱਥੋਂ ਹੀ ਪਾਸ ਕਰਕੇ ਖੜੇ, ਜੋ ਸਾਹ ਵਾਲੀਆਂ ਚੀਜ਼ਾਂ ਵਾ ਇੱਥੋਂ ਹੀ ਆਪਣੀ ਤਸੱਲੀ ਕਰਕੇ ਖੜੇ, ਬਾਅਦ ਚੋਂ ਕੋਈ ਪਤਾ ਨਹੀਂ ਹੁੰਦਾ।
ਹਾਂ, ਆਪਣੇ ਵੀਰ, ਹਾਂਜੀ ਹਾਂਜੀ, ਆਪਣੀ ਤਸੱਲੀ ਕਰਕੇ ਖੜੋ। ਹਾਂਜੀ, ਬਾਕੀ ਮਾਲ ਸਾਰਾ ਵਧੀਆ ਵੇਖ ਲਓ ਤੁਹਾਡੇ ਸਾਹਮਣੇ।
ਆਪਣੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ, ਆਪਣੀ ਤਸੱਲੀ ਕਰਕੇ ਖੜੇ।
ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।